ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ ਤੇ ਬੱਚਾ ਤੁਹਾਡੇ ਸਾਹਮਣੇ ਚੁੰਗੀ ਜਾਂਦਾ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਫੌਜੀ ਸਾਹਿਬ ਕੋਲੇ ਪਹੁੰਚਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਹੋਰ ਠੀਕ ਹੋ ਜੀ?
ਬਾਲੇ ਵਧੀਆ ਬਾਈ, ਬਾਲੇ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਘਰ ਆਪਣਾ ਜੌੜ ਵਾਲੇ ਰਾਹ ਤੇ ਜੀ।
ਹੂੰ ਓਕੇ ਜੀ। ਤੇ ਨੇੜੇ ਆਪਣੇ ਆ ਗਿਆ ਇਧਰੋਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਕਾਂਗੜ ਤੇ ਇੱਧਰ ਆ ਗਿਆ ਖਾਈ।
ਖਾਈ, ਹਾਂਜੀ।
ਤੇ ਪਰਸੋਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਪਿਆਰ ਦਿੱਤਾ ਜੀ ਲੋਕਾਂ ਨੇ ਆਪਣੇ ਚੈਨਲ ਨੂੰ।
ਓਕੇ ਜੀ। ਤੇ ਅੱਜ ਫਿਰ ਚਵਾਈ ਕਰਕੇ ਦਿਖਾ ਦਿਆਂਗੇ।
ਹਾਂ, ਦਿਖਾ ਦਾਂਗੇ ਬਾਈ, ਪਲੂਣ ਕੱਟੀ ਆ,
ਬੱਚਾ ਤੁਹਾਡੇ ਸਾਹਮਣੇ ਚੁੰਗੀ ਜਾਂਦਾ ਜੀ, ਆਹ ਦੇਖ ਲਓ। ਤੇ ਕਿੰਨਾ ਦੁੱਧ ਰੈਡੀ ਆ?
ਮੂੰਹੋਂ ਦੋ ਦੰਦ ਆ, ਦਸ ਲੀਟਰ ਤੋਂ ਦਸ ਟਾਈਮ।
ਤੇ ਫਿਰ ਨਗੀਨੇ ਹੀ ਆ ਗਏ ਝੋਟੀ ਦਾ ਹਨਾ।
ਹਾਂਜੀ ਹਾਂ।
ਦਸ ਲੀਟਰ ਦੁੱਧ ਤੁਹਾਨੂੰ ਸਾਰਾ ਚੋ ਕੇ ਦਿਖਾ ਦਿਆਂਗੇ। ਲਿਆਓ ਜੀ ਇਹਨੂੰ। ਨੰਬਰ ਬਾਈ ਦਾ ਸਕਰੀਨ ਤੇ ਸਾਰੀ ਚਵਾਈ ਕਰਾ ਦਿਆਂਗੇ, ਟਾਈਮ ਦਿਖਾ ਦਿਆਂਗੇ, ਸਭ ਕੁਝ ਦਿਖਾ ਦਿਆਂਗੇ ਤੁਹਾਨੂੰ। ਇੱਕ ਨੰਬਰ ਕੱਟੀ ਆਪਾਂ ਕਹਿ ਸਕਦੇ ਹਾਂ, ਮੂੰਹੋਂ ਦੋ ਦੰਦ, ਤੁਸੀਂ ਪੱਟ ਕੇ ਲਿਜਾ ਸਕਦੇ ਹੋ। ਤੇ ਤੁਹਾਡੇ ਸਾਹਮਣੇ ਬੱਚਾ ਚੁੰਗੀ ਗਿਆ, ਦੇਖੋ ਜੀ ਪ੍ਰੋਪਰ ਕਰੋ, ਮਗਰਲੇ ਥਣ ਘਰ ਤੇ ਖਾਲੀ ਬੱਚੇ ਨੇ, ਠੀਕ ਹੈ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੇ ਕੱਲੀ ਕੱਲੀ ਤੁਹਾਨੂੰ ਮੋੜ ਲਿਓ ਜੀ।
ਆਜਾ ਪੁੱਤ।
ਗੱਲਬਾਤ ਸਾਰੀ ਕਰਾ ਦਿਆਂਗੇ ਫੌਜੀ ਸਾਹਿਬ ਨਾਲ, ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ। ਕੱਦ ਕਾਠ ਚੰਗਾ, ਪਲੂਣ ਦੇ ਹਿਸਾਬ ਨਾਲ ਚੰਗੇ ਕੱਦ ਕਾਠ ਚ ਆ ਗਈ, ਚੰਗੇ ਵਜਨ ਚ ਆ ਗਈ। ਤੇ ਬਾਕੀ ਦੀ ਗੱਲ ਆ ਗਈ ਮਗਰ ਕੱਟਾ ਜੀ ਇਹਦੇ, ਮਗਰ ਕੱਟਾ, ਬੱਚਾ ਤੁਹਾਡੇ ਸਾਹਮਣੇ ਚੁੰਗੀ ਜਾਂਦਾ।
ਹਾਂਜੀ, ਕਟਾ।
ਆਹ ਦੇਖੋ ਜੀ, ਛੱਡ ਲਓ ਫਿਰ ਬੱਚਾ ਇਹ ਥੱਲੇ ਜੀ। ਚਵਾਈ ਸਾਰੀ ਕਰਕੇ ਦਿਖਾ ਦਿਆਂਗੇ।
ਦੇਖੀ ਪੁੱਤ,
ਬੱਚਾ ਆਪਾਂ ਬੰਨਤਾ ਤੁਹਾਡੇ ਸਾਹਮਣੇ, ਠੀਕ ਹੈ ਜੀ। ਤੇ ਚਵਾਈ ਤੁਹਾਨੂੰ ਸਾਰੀ ਪ੍ਰੋਪਰ ਕਰਕੇ ਦਿਖਾ ਦਿਆਂਗੇ। ਪ੍ਰੋਪਰ ਬਰੀਡ ਵਾਲੀ ਝੋਟੀ ਹੈ ਜੀ, ਪਿਓਰ ਮੋਹਰਾ ਚ ਆ ਗਈ। ਤੇ ਸਿੰਗ ਸੱਲਾ ਕਰੋ ਚੈੱਕ, ਇੱਕ ਨੰਬਰ ਆ। ਕੋਈ ਮੈਂ ਕਿਹਾ ਜੀ ਅੱਜ ਤਾਂ ਨਗੀਨਾ ਹੀ ਲੱਭ ਲਿਆ ਨਾ ਫੌਜੀ ਸਾਹਿਬ।
ਜਮਾ ਕਾਲੀ ਸ਼ਾਹ। ਹਾਂ ਬਾਈ ਹਾਂ।
ਓਕੇ ਜੀ, ਕੋਈ ਲਾਂਭੇ ਵਾਲਾ ਕੰਮ ਨਹੀਂ, ਸੋਹਣੇ ਥਣ ਲੇਵੇ ਦੀ ਆ। ਤੇ ਤੋਰ ਕੇ ਤੁਹਾਨੂੰ ਪਹਿਲਾਂ ਵੀ ਦਿਖਾਤੀ ਆ, ਠੀਕ ਹੈ ਜੀ। ਚਵਾਈ ਕੱਲੀ ਕੱਲੀ ਕਰ ਲਿਓ ਚੈੱਕ, ਕੱਲੀ ਕੱਲੀ ਧਾਰ ਮਾਰ। ਤੇ ਸੂਆ ਕਿੰਨੇ ਦਿਨਾਂ ਦਾ ਐ ਭੁੱਲ ਗਏ ਜੀ?
ਇਹ ਨੌ ਦਿਨ ਦਾ ਜੀ।
ਨੌ ਦਿਨ ਦੀ ਸੂਈ ਵੀ ਆ। ਤੇ ਬਾਕੀ ਦੀ ਗੱਲ ਮੂੰਹੋਂ ਤੁਸੀਂ ਆਪਦੀ ਪੱਟ ਕੇ ਲੈ ਜਾਣੀ, ਕਨਫਰਮ ਗੱਲ ਆ। ਤੇ ਦੁੱਧ ਦਸ ਕਿਲੋ ਆ ਹੋਊਗਾ ਤੁਹਾਡੇ ਸਾਹਮਣੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗੇ ਜੀ, ਠੀਕ ਹੈ ਜੀ। ਉਹ ਕਹਿੰਦਾ ਨਾਈਆ ਬਾਲ ਕਿੱਡੇ ਕਿੱਡੇ ਹੁਣੀ ਡਿੱਗ ਪੈਣੇ ਆ ਅੱਗੇ, ਹਨਾ ਜੀ।
ਆ ਬਿਲਕੁਲ ਬਿਲਕੁਲ।
ਆਹ ਦੇਖੋ ਜੀ, ਖਾਲੀ ਬਾਲਟੀ ਦਿਖਾ ਦਿਓ ਮਾੜੀ ਜੀ। ਆਹ ਲਓ ਜੀ, ਲਿਆਓ ਜੀ ਚੋ ਦਿਓ ਮਾੜਾ ਜਿਹਾ, ਤੁਸੀਂ ਪਰਲੀ ਸਾਈਡ ਨੂੰ ਹੋ ਜਾਓ ਇਧਰ। ਹਾਂ ਬਸ ਕਰ ਦਿਓ ਜੀ ਚਵਾਈ ਸੁਣ, ਹੈ ਲੈਣੀ ਕੋਈ ਚੋਲਣੀ, ਜਮਾ ਓਕੇ ਸਾਰੀ ਗੱਲਬਾਤ ਆ। ਬੱਚਾ ਛੱਡਿਆ, ਝੋਟੀ ਨਾਲ ਦੀ ਨਾਲ ਉਤਰੇ ਜੀ। ਰੇਟ ਤੁਹਾਨੂੰ ਲਾਸਟ ਤੇ ਦੱਸ ਦਿਆਂਗੇ ਚਵਾਈ ਕਰਕੇ ਜੀ।
ਬਾਕੀ Dhillon dairy farm Bathinda channel ਨਾਲ ਦੇਖਣਾ ਜਾਂਦਾ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਚੰਗੀ ਤੇ ਚੰਗੀ ਆਪਾਂ ਵੀਡੀਓ ਤੁਹਾਡੇ ਵਾਸਤੇ ਅਪਲੋਡ ਕਰਦੇ ਰਹੀਏ। ਸ਼ਾਮ ਦੇ ਟਾਈਮ ਹਮੇਸ਼ਾ ਕੋਸ਼ਿਸ਼ ਕਰੀਦੀ ਆ ਵੀ ਕੋਈ ਚਵਾਈ ਵਾਲਾ ਪਸ਼ੂ ਹੋਵੇ ਤਾਂ ਟਾਈਮ ਤੇ ਆਈਏ ਤੇ ਚਵਾਈ ਕਰਕੇ ਹੀ ਪਾਈਏ, ਕਿਉਂਕਿ ਆਪਾਂ ਸ਼ਾਮ ਨੂੰ ਟਾਈਮ ਦਿਖਾ ਦਈਏ ਤੁਹਾਨੂੰ ਕਿੰਨੇ ਵਜੇ ਵੀਡੀਓ ਬਣਾ ਰਹੇ ਹਾਂ ਜੀ। ਆ ਦੇਖੋ ਜੀ, ਆਪਾਂ ਚਾਰ ਵੱਜ ਕੇ ਤੇ ਇਕਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਹਾਂ ਜੀ। ਛੇ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਬਾਕੀ ਦੀ ਗੱਲ ਪ੍ਰੋਪਰ ਚਵਾਈ ਚੰਗੀ ਆ, ਇੱਕ ਨੰਬਰ। ਸੁਬਾਹ ਕਿੰਨੇ ਵਜੇ ਚੋਈ ਆ ਫੌਜੀ ਸਾਹਿਬ ਫਿਰ?
ਸੁਬਾਹ ਸਾਢੇ ਪੰਜ ਛੇ ਜੀ।
ਸਾਢੇ ਪੰਜ, ਓਕੇ ਜੀ। ਤੇ ਲੇਟ ਹੀ ਆ, ਪਹਿਲਾਂ ਹੀ ਆ ਹਨਾ ਹੁਣ ਆਪਾਂ, ਉਹ ਜਿਹਾ ਚੱਲ ਅੱਧਾ ਕਿਲੋ ਘੱਟ ਕੱਢ ਦੂ, ਕੋਈ ਚੱਕਰ ਨਹੀਂ।
ਹਾਂ,
ਤੇ ਚਵਾਈ ਚਬੂਈ ਦੀ ਤਾਂ ਫਿਰ ਕੋਈ ਨਿੰਦ ਨਹੀਂ ਸਕਦਾ।
ਜਮਾ ਪੋਲੀ ਬਾਈ,
ਓਕੇ। ਤੇ ਬਾਈ ਜੀ ਜੇ ਕੋਈ ਐਸੇ ਲੋਟ ਹੀ ਮੰਗਾਉਂਦਾ ਜਾਂ ਕੋਈ ਗੱਲ ਜਮਾਂ ਓਕੇ ਆ?
ਜਮਾ ਬਾਈ ਜਮਾ। ਅੱਗੇ ਵੀ ਆਪਣੀ ਆਨਲਾਈਨ ਹੀ ਗਈ ਆ।
ਓਕੇ ਜੀ। ਤੇ ਕਿਉਂਕਿ ਤਸੱਲੀ ਵਾਲੇ ਕੰਮ ਹੋਣੇ ਚਾਹੀਦੇ ਆ, ਤਸੱਲੀ ਕਰ ਲਿਆ ਕਰੋ, ਕਰਨਾ ਤੁਹਾਡਾ ਫਰਜ਼ ਬਣਦਾ। ਤੇ ਜਿੰਨੀ ਕੁ ਚੀਜ਼ ਹੁੰਦੀ ਆਪਾਂ ਸਾਹਮਣੇ ਕੈਮਰੇ ਤੋਂ ਕੁਛ ਨਹੀਂ ਲੁਕੋ ਕੇ ਰੱਖਦੇ, ਜਿੰਨਾ ਵੀ ਹੁੰਦਾ ਤੁਹਾਡੇ ਸਾਹਮਣੇ ਚੀਜ਼ ਦਿਖਾ ਦਈਦੀ ਆ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਜ਼ਰੂਰ ਤੁਸੀਂ ਆਪਦੀ ਤਸੱਲੀ ਕਰਨਾ ਵੀ ਤੁਹਾਡਾ ਫਰਜ਼ ਬਣਦਾ। ਦੁੱਧ ਤੁਹਾਡੇ ਸਾਹਮਣੇ ਕੱਢ ਦਿਆਂਗੇ। ਆਹ ਦੇਖੋ ਜੀ, ਚਵਾਈ ਆ ਥੱਲੇ ਨਲਕੇ ਵਰਗੀ ਜੀ, ਇੱਕ ਨੰਬਰ ਚਵਾਈ ਆ। ਬਾਕੀ Dhillon ਡੇਅਰੀ ਫਾਰਮ ਵਾਲ ਦੇਖਣ ਭੈਣ ਭਰਾਵਾਂ ਦਾ ਫੇਰ ਦਾ ਦੁਬਾਰਾ ਤੋਂ ਧੰਨਵਾਦ ਆ। ਤੇ ਥੋੜਾ ਜਿਹਾ ਜਕੀ ਜਿਹੀ ਜ਼ਰੂਰ ਖੜੀ ਆ ਹਨਾ ਜੀ,
ਹੂੰ, ਡਰਦੀ ਜੀ।
ਡਰਦੀ ਜੀ ਆ, ਕਿਉਂਕਿ ਓਪਰਾ ਬੰਦਾ ਕਈ ਵਾਰੀ ਘਰੋਂ ਕੱਢੀ ਆ ਹਨਾ, ਜਿੱਥੋਂ ਉੱਥੇ ਨਹੀਂ ਆਉਂਦਾ।
ਹਾਂ,
ਪਿੰਡ ਦੀਨਾ ਸਾਹਿਬ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਤੇੜੇ ਦੇ ਪਿੰਡ ਇੱਧਰ ਭਦੌੜ ਆ ਜਾਂਦਾ ਬਰਨਾਲੇ ਜ਼ਿਲ੍ਹੇ ਦਾ, ਬਠਿੰਡੇ ਜ਼ਿਲ੍ਹੇ ਦਾ ਜੰਗੀ ਆ ਸੌਰੀ ਭਗਤਾ ਭਾਈ ਕਾ ਨੇੜੇ ਆ, ਤੇ ਇੱਧਰੋਂ ਮੋਗੇ ਜ਼ਿਲ੍ਹੇ ਦਾ ਨਿਹਾਲ ਸਿੰਘ ਵਾਲਾ ਨੇੜੇ ਆ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਦਿਆਂਗੇ ਜੀ, ਫਿਰ ਆਪਾਂ ਕਰਾਂਗੇ ਕੈਮਰਾ ਬੰਦ। ਬਾਕੀ ਘਰੇ ਖੜੀ ਵੀ ਤੁਹਾਡੇ ਝੋਟੀ ਜਚਣੀ ਹੈ ਜੀ, ਉਵੇਂ ਨਹੀਂ ਗੱਲ ਹੈਗੀ ਵੀ ਕਿਤੋਂ ਉਂਝੀ ਵੀ ਹੋਵੇ। ਥੋੜਾ ਬਹੁਤਾ ਘੱਟ ਜ਼ਰੂਰ ਕੱਢ ਸਕਦੀ ਹੈ, ਕਿਉਂਕਿ ਆਪਾਂ ਘੰਟਾ ਪਹਿਲਾਂ ਚਵਾਈ ਕਰ ਰਹੇ ਹਾਂ ਜੀ ਟਾਈਮ ਤੋਂ। ਤੇ ਚਵਾਈ ਬੱਚਾ ਚੋਈ ਜਾਵੇ, ਬਜ਼ੁਰਗ ਚੋਈ ਜਾਵੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਇੱਕ ਨੰਬਰ ਚਵਾਈ ਹੈ ਜੀ।
ਧਾਰ ਪੋਲੀ ਬਹੁਤ ਆਈ।
ਹਾਂ, ਧਾਰ ਦਾ ਵੀ ਦਿਸੀ ਜਾਂਦੀ ਆ ਫੌਜੀ ਸਾਹਿਬ, ਪਾਸੇ ਖੜਿਆਂ ਨੂੰ ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਰੇਟ ਨਾਰਮਲ ਹੋਊਗਾ, ਝੋਟੀ ਚੰਗੀ ਹੈ ਜੀ, ਰੇਟ ਨਹੀਂ ਬਾਹਲਾ ਕਰਦਾ ਬਾਈ। ਅੱਗੇ ਵੀ ਰੇਟ ਜਾਇਜ਼ ਹੁੰਦੇ ਆ ਬਾਈ ਦੇ, ਅੱਜ ਵੀ ਜਾਇਜ਼ ਹੀ ਹੋਣਗੇ। ਸੁਬਾਹ ਤੁਸੀਂ ਆਓ, ਆਪਦੀ ਚੋ ਕੇ ਲੈ ਕੇ ਜਾਓ ਜੀ। ਜੇ ਹੋਣੀ ਅੱਜ ਹੀ ਛੇ ਤਰੀਕ ਨੂੰ ਕਰਤੀ ਅਪਲੋਡ ਤਾਂ ਹੋਣੀ ਹੋ ਜਾਣੀ, ਨਹੀਂ ਫਿਰ ਸੱਤ ਨੂੰ ਸੁਬਾਹ ਹੋ ਜਾਣੀ ਹੈ ਅਪਲੋਡ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਫੁੱਲ ਜਾਣਕਾਰੀ ਲਿਆ ਕਰੋ ਪਹਿਲਾਂ, ਫਿਰ ਸੌਦਾ ਕਰਿਆ ਕਰੋ। ਆਹ ਦੇਖੋ, ਕਰੋ ਜੀ ਚੈੱਕ। ਕਿਲੋ ਦੋ ਕਿਲੋ ਤੁਹਾਡੇ ਕੋਲੇ ਤੁਹਾਡੀ ਸੇਵਾ ਨਾਲ ਝੋਟੀ ਨੇ ਜ਼ਰੂਰ ਵੱਧ ਜਾਣਾ ਜੀ। ਆ ਲਿਓ ਜੀ, ਜਮਾਂ ਬਾਈ ਜਮਾਂ ਯਾਰ, ਸਹੀ ਆ ਜਮਾਂ, ਕੋਈ ਐਸੀ ਗੱਲ ਨਹੀਂ ਹੈਗੀ।
ਲਓ ਜੀ ਬਾਈ ਜੀ, ਦਿਖਾਓ ਦੁੱਧ।
ਜਿੰਨ ਕੱਟਾ ਚੁੰਗੀ ਗਿਆ ਸਾਹਮਣੇ ਜੀ, ਤੇ ਕੁਛ ਆਪਾਂ ਪਹਿਲਾਂ ਚੋਲੀ ਹਨਾ।
ਕੱਟੇ ਨੂੰ ਪਹਿਲਾਂ ਆਪਾਂ ਜਗਾਤਾ। ਹਾਂ, ਬਾਕੀ ਆਪਣਾ ਟਾਈਮ ਵੀ ਦਿਖਾ ਦੇ।
ਟਾਈਮ ਦਿਖਾਤਾ ਜੀ ਇੱਧਰੋਂ, ਟਾਈਮ ਚਾਰ ਇਕਤਾਲੀ ਦਿਖਾਤਾ, ਸਾਰਾ ਕੁਝ ਦਿਖਾਤਾ।
ਠੀਕ ਆ ਜੀ।
ਤੇ ਡਿਮਾਂਡ ਦੱਸਿਓ ਜੀ।
ਡਿਮਾਂਡ ਬੂਟਾ ਜਿਹੜਾ ਦੇਣਾ ਲੈਣਾ ਆਪਾਂ ਭਕਾਈ ਤਾਂ ਕਰਦੇ ਵੀ, ਅੱਗੇ ਵੀ ਨਹੀਂ ਕਰਦੇ।
ਹੂੰ
ਆਪਾਂ ਲੈਣਾ ਲੱਖ ਰੁਪਈਆ ਇਹਦਾ।
ਥੋੜਾ ਬਹੁਤਾ ਮਾਨ ਸਨਮਾਨ ਹੋ ਜੂ।
ਹੋ ਜੂ ਬਾਈ, ਅੱਗੇ ਵੀ ਕਰਦੇ ਆ।
ਓਕੇ, ਮਾਨ ਸਨਮਾਨ ਤੁਹਾਡਾ ਜ਼ਰੂਰ ਹੋਣਾ। ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕੋਕੇ ਵਰਗੀ ਝੋਟੀ ਤੁਹਾਨੂੰ ਦਿਖਾਤੀ ਆ, ਵਾਧਾ ਘਾਟਾ ਮੌਕੇ ਤੇ ਜ਼ਰੂਰ ਹੋ ਜਾਣਾ। ਬਾਕੀ ਦਾ ਪਿਆ ਦੁੱਧ ਥਣਾਂ ਦੀ ਤਾਂ ਹੋ ਗਈ ਜੀ ਤਸੱਲੀ, ਤੇ ਜ਼ਰੂਰ ਕਰਿਓ ਬਾਈ ਨਾਲ ਸੰਪਰਕ।
ਭਾਰ ਦੀ ਭਾਰ ਦੀ ਥਣਾਂ ਦੀ ਆਪਣੀ ਗਰੰਟੀ ਆ। ਹਾਂ,
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।